ਮੰਮੀ ਉਹ ਪੈਸੇ ਲੈ ਲਏ ਆ?
ਲੈ ਲੈ ਪੁੱਤ ਪੈਸੇ ਮੈਂ ਕੋਲ।
ਔਰ ਰਾਹ 'ਚ ਸਮਾਨ ਸਮੂਨ ਵੀ ਲੈਣਾ ਵਾ, ਨਾਲੇ ਭੈਣ ਨੂੰ ਕੀ ਦੇਣੇ ਆ?
ਕੋਈ ਨੀ ਦੇ ਦਾਂਗੇ, ਜਿੱਦਾਂ ਵੀ ਤੂੰ ਆਖੇਂਗਾ ਕਰ ਲਾਂਗੇ, ਰਾਹ 'ਚ ਸਲਾਹ ਕਰ ਲਾਂਗੇ ਕਿੰਨੇ ਦੇਣੇ, ਕੀ ਕਰਨਾ, ਤੇ ਬਾਕੀ ਸਮਾਨ ਤੇ ਲੈਣਾ ਹੀ ਆ।
ਨਹੀਂ, ਮੇਰੀ ਗੱਲ ਸੁਣੋ ਮੰਮੀ, ਭੈਣ ਨੂੰ ਦੋ ਹਜ਼ਾਰ ਰੁਪਇਆ ਤਾਂ ਚਾਹੀਦਾ ਹੀ ਆ।
ਹੈਂ, ਚਲੋ ਦੋ ਹੀ ਦੇ ਦਾਂਗੇ, ਕੋਈ ਗੱਲ ਨਹੀਂ।
ਆਹੋ, ਤੇ ਪਰ ਜੇ ਹੁਣ ਸੂਟ ਨਾਲ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ, ਅਵਲ ਤਾਂ ਮੈਂ ਕਹਿੰਦਾ ਹਜ਼ਾਰ ਹੀ ਬੜਾ ਜੇ ਹੁਣ ਸੂਟ ਸਾਟ ਪੁੱਛਣਾ ਮੈਂ ਭਾਈ ਕਿੱਥੇ ਗਏ?
ਹੈਂ,
ਮੈਂ ਅੱਡੇ ਤੇ ਗਿਆ ਸੀ, ਮਾੜਾ ਜਿਹਾ ਕੰਮ ਸੀ।
ਅੱਛਾ ਅੱਛਾ ਅੱਛਾ।
ਹਾਂਜੀ, ਹੋਰ
ਬਸ ਵਧੀਆ ਭਾਜੀ।
ਲੇਟ ਹੀ ਹੋ ਗਏ।
ਉਹ ਲੇਟ ਕੀ ਹੋਣਾ ਸੀ ਭਾਜੀ, ਪਹਿਲਾਂ ਘਰ ਦੇ ਕੰਮ ਕਰਦੇ ਰਹੇ ਤੇ ਉਹ ਬਾਅਦ 'ਚ ਫਿਰ ਸਮਾਨ ਸਮੂਨ ਲੈਣਾ ਥੋੜਾ ਜਿਹਾ, ਉਹ ਲੈਣ ਡੈ ਪਏ, ਤਾਂ ਕਰਕੇ ਲੇਟ ਹੋ ਗਏ ਜੀ।
ਅੱਛਾ ਅੱਛਾ, ਠੀਕ ਹੈ
ਮੈਂ ਤਾਂ ਮੰਮੀ ਨੂੰ ਪਹਿਲਾਂ ਕਿਹਾ ਸੀ ਵੀ ਸਵੇਰੇ ਹੀ ਚੱਲੀਏ, ਇਹ ਫਿਰ ਥੋੜਾ ਜਿਹਾ ਹੁਣ ਤੁਹਾਨੂੰ ਵੀ ਪਤਾ ਵੀ ਕੱਪੜੇ ਕੱਪੜੇ ਧੋਣ ਵਾਲੇ ਸੀ, ਉਹਨਾਂ ਨੇ ਫਿਰ ਧੋ ਧਾ ਕੇ ਤੇ ਥੋੜਾ ਉੱਥੇ।
ਠੀਕ ਹੈ ਠੀਕ ਹੈ।
ਤੁਸੀਂ ਇੰਨੀ ਖੇਚਲ ਕਿਉਂ ਕੀਤੀ? ਖੇਚਲ ਪੁੱਤ ਕਾਹਦੀ ਆ, ਇੱਕ ਤੇਰੀ ਸੱਸ ਦਾ ਸੂਟ ਇੱਕ ਤੇਰਾ। ਤਿਆਰ ਹੋ ਗਿਆ ਸਮਾਨ ਸਾਰਾ ਹੀ। ਵੇਖ ਲੈਂਦੀ ਹਾਂ ਮੁੰਡਾ ਵਿਹਲਾ ਹੋਇਆ ਕਿ ਨਹੀਂ। ਖੰਡ ਚੱਲਿਆ ਸੀ, ਆ ਚੱਲੀਏ।
ਮੰਮੀ
ਹਾਂ ਪੁੱਤ,
ਆ ਜਾਓ ਫਿਰ ਚੱਲੀਏ।
ਹੋ ਗਿਆ ਤਿਆਰ?
ਹਾਂਜੀ, ਮੈਂ ਤਾਂ ਹੋ ਗਿਆ ਵਾਂ।
ਮੋਟਰਸਾਈਕਲ ਕੱਢ ਲਿਆ ਈ?
ਉਹ ਮੋਟਰਸਾਈਕਲ ਤੇ ਬਾਹਰ ਹੀ ਲੱਗਾ ਵਾ, ਮੈਂ ਪਾਣੀ ਪੂਣੀ ਮਾਰਤਾ ਉੱਤੇ ਵੀ।
ਚਲੋ ਫਿਰ ਚਲੋ। ਤੇ ਕੰਮ ਨਿਬੜ ਗਿਆ ਸਾਰਾ?
ਆ ਮੰਮੀ ਕਰ ਲਿਆ ਵਾ ਸਾਰਾ ਹੀ।
ਅੱਛਾ
ਆਹ ਪਹਿਲਾਂ ਮੈਂ ਡੰਗਰਾਂ ਨੂੰ ਪੱਠੇ ਪੁੱਠੇ ਪਾਤੇ ਆ, ਬਹਿ ਜਾਓ।
ਅੱਛਾ,
ਮੈਂ ਪੱਠੇ ਪਾਤੇ ਆ, ਅੰਦਰ ਵੀ ਕਰਤੇ ਆ।
ਠੀਕ।
ਹੁਣ ਆਪਾਂ ਟਾਈਮ ਨਾਲ ਚੱਲੀਏ ਤੇ ਫਿਰ ਉਧਰੋਂ ਟਾਈਮ ਨਾਲ ਆਉਣ ਵਾਲੇ ਬਣਾਂਗੇ। ਤੁਹਾਨੂੰ ਪਤਾ ਵਾ ਵੀ ਧੁੰਦ ਛੇਤੀ ਪੈ ਜਾਂਦੀ ਹੁਣ।
ਆ ਧੁੰਦ ਪੈ ਜਾਂਦੀ ਪੁੱਤ, ਇਹ ਤਾਂ ਗੱਲ ਹੈਗੀ ਆ।
ਆਹੋ
ਚਲੋ ਵਾਕਿਆ ਤੇਰੀ ਗੱਲ ਠੀਕ ਵਾ, ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਪਣੇ ਘਰ ਆਵਾਂਗੇ।
ਆਹੋ ਆਹੋ, ਮੈਂ ਤਾਂ ਹੀ ਕਹਿਣ ਡਿਆ ਸੀ ਨਾ। ਮੇਰੀ ਗੱਲ ਸੁਣੋ, ਨਾਲੇ ਨਾ ਉਹ ਗਾਂ ਥੋੜੀ ਜਿਹੀ ਬਿਮਾਰ ਜਿਹੀ ਹੋਣ ਡਈ ਆ, ਮੇਰਾ ਇਰਾਦਾ ਵੀ ਆਣ ਕੇ ਨਾਲੇ ਡਾਕਟਰ ਨੂੰ ਵਿਖਾ ਦਈਏ।
ਹੂੰ, ਆਹੋ ਵਿਖਾਲ ਲਾ ਪੁੱਤ ਫਿਰ ਜੇ ਢਿੱਲੀ ਆ ਤੇ।
ਆਹੋ, ਮੈਂ ਕਿਹਾ ਚੱਲ ਤਾਂ ਹੀ ਮੈਂ ਤੁਹਾਨੂੰ ਕਹਿਣ ਡਿਆ ਵੀ ਪਹਿਲਾਂ ਆਹ ਕਰ ਲਈਏ, ਉਧਰੋਂ ਭੈਣ ਨੂੰ ਲੋਹੜੀ ਦੇ ਆਈਏ ਤੇ ਬਾਅਦ ਚੋਂ ਫਿਰ ਇੱਧਰ ਹੋ ਜਾਂਗੇ ਹਨਾ ਟਾਈਮ ਨਾਲ ਆ ਕੇ।
ਆਹੋ, ਆਪਣਾ ਪੁੱਤ ਡੰਗਰ ਵੱਛਾ ਵੀ ਵੇਖਣਾ ਪੈਂਦਾ ਵਾ, ਤੇ ਚੱਲ ਇਹ ਵੀ ਕੰਮ ਕਰਨਾ ਵਾ, ਇਹ ਵੀ ਕਰ ਆਈਏ।
ਆਹੋ ਆਹੋ, ਚਲੋ ਕੋਈ ਗੱਲ ਨਹੀਂ। ਨਾਲੇ ਮੰਮੀ ਉਹ ਪੈਸੇ ਲੈ ਲਏ ਆ?
ਲੈ ਲੈ ਪੁੱਤ ਪੈਸੇ ਮੈਂ ਕੋਲ।
ਔਰ ਰਾਹ 'ਚ ਸਮਾਨ ਸਮੂਨ ਵੀ ਲੈਣਾ ਵਾ, ਨਾਲੇ ਭੈਣ ਨੂੰ ਕੀ ਦੇਣੇ ਆ?
ਕੋਈ ਨੀ ਦੇ ਦਾਂਗੇ, ਜਿੱਦਾਂ ਵੀ ਤੂੰ ਆਖੇਂਗਾ ਕਰ ਲਾਂਗੇ, ਰਾਹ 'ਚ ਸਲਾਹ ਕਰ ਲਾਂਗੇ ਕਿੰਨੇ ਦੇਣੇ, ਕੀ ਕਰਨਾ, ਤੇ ਬਾਕੀ ਸਮਾਨ ਤੇ ਲੈਣਾ ਹੀ ਆ।
ਨਹੀਂ, ਮੇਰੀ ਗੱਲ ਸੁਣੋ ਮੰਮੀ, ਭੈਣ ਨੂੰ ਦੋ ਹਜ਼ਾਰ ਰੁਪਇਆ ਤਾਂ ਚਾਹੀਦਾ ਹੀ ਆ।
ਹੈਂ, ਚਲੋ ਦੋ ਹੀ ਦੇ ਦਾਂਗੇ, ਕੋਈ ਗੱਲ ਨਹੀਂ।
ਆਹੋ, ਤੇ ਪਰ ਜੇ ਹੁਣ ਸੂਟ ਨਾਲ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ, ਅਵਲ ਤਾਂ ਮੈਂ ਕਹਿੰਦਾ ਹਜ਼ਾਰ ਹੀ ਬੜਾ ਜੇ ਹੁਣ ਸੂਟ ਸਾਟ ਬਣਾਤੇ ਆਪਾਂ ਵੀ, ਕਿਉਂਕਿ ਹੁਣ ਆਪਾਂ ਵੀ ਆਪਣੇ ਘਰ ਦਾ ਵੇਖਣਾ ਹੀ ਆ।
ਹੈਂ, ਚੱਲ ਪੁੱਤ ਤੇਰੀ ਸਲਾਹ ਨਾਲ ਹੀ ਕਰਨਾ ਮੈਂ ਜੋ ਕਰਨਾ, ਜਿੱਦਾਂ ਤੂੰ ਆਖੇਂਗਾ ਉਦਾਂ ਹੀ ਕਰ ਲਾਂਗੇ।
ਆਹੋ,
ਜੇ ਹਜ਼ਾਰ ਆਨਾ ਤੇ ਹਜ਼ਾਰ ਹੀ ਦੇ ਦਾਂਗੇ, ਕੱਪੜੇ ਤੇ ਬਣਾ ਹੀ ਲਏ ਆ, ਬਾਕੀ ਸਮਾਨ ਵੀ ਲੈ ਲੈਣਾ ਸਾਰਾ।
ਆਹ ਕੱਪੜੇ ਉਹੀ ਮੈਂ ਤੁਹਾਨੂੰ ਕਹਿਣ ਡਿਆ ਵਾਂ।
ਆਹੋ
ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਫਿਰ ਇੱਦਾਂ ਕਰਿਓ ਵੀ ਹਜ਼ਾਰ ਰੁਪਇਆ ਦੇ ਦਿਓ।
ਆਹੋ,
ਮੈਨੂੰ ਪਤਾ ਭੈਣ ਨੇ ਲੈਣਾ ਤੇ ਨਹੀਂ ਆ, ਪਰ ਵੈਸੇ ਵੀ ਧੀ ਭੈਣ ਨੂੰ ਚਲੋ ਆਸ ਹੁੰਦੀ ਆ ਤੇ ਦੇ ਦਿਓ।
ਚਲੋ ਦੇਣਾ ਦੇਣਾ ਪੈਂਦਾ ਪੁੱਤ ਦਿਨ ਤਿਉਹਾਰ ਤੇ, ਹੋਰ ਕਿਹੜਾ ਰੋਜ਼ ਦਈਦਾ ਧੀਆਂ ਨੂੰ।
ਆਹੋ, ਇਹ ਤਾਂ ਗੱਲ ਹੈ। ਚਲੋ ਫਿਰ ਚੱਲੀਏ, ਆ ਜਾਓ।
ਹਾਂ ਚਲੋ ਰਾਹ 'ਚ ਕੋਈ ਫਲ ਫੁੱਲ ਲੈ ਲਾਂਗੇ ਤੇ ਚੱਲ ਦੇ ਆਵਾਂਗੇ ਧੀ ਨੂੰ, ਆਸ ਹੁੰਦੀ ਆ ਧੀਆਂ ਨੂੰ।
ਹਾਂਜੀ ਹਾਂਜੀ, ਆ ਜਾਓ। ਠੀਕ।
ਚਲੋ ਫਿਰ ਦੇ ਆਈਏ। ਚਲੋ
ਆ ਜਾਓ ਮੰਮੀ ਫਿਰ,
ਆ ਗਈ ਪੁੱਤ, ਆ ਗਈ, ਬੂਹਾ ਬੰਦ ਕਰ ਲਾਂ,
ਆ ਜਾਓ ਆ ਜਾਓ ਆ ਜਾਓ।
ਹੁਣ ਬੂਹਾ ਵੀ ਬੰਦ ਕਰ ਲਾਂ ਨਾ।
ਹਾਂ ਹਾਂ, ਬੈਠੋ ਬੈਠੋ। ਮੰਮੀ ਮੈਂ ਕਹਿੰਦਾ ਵੀ ਇੱਥੋਂ ਲੈ ਲਈਏ ਸਮਾਨ ਸਾਰਾ ਹੀ। ਆਹ ਵੇਖ ਲਓ ਤੁਸੀਂ ਕੀ ਕੀ ਲੈਣਾ ਵਾ ਹੁਣ।
ਭਾਜੀ ਇਹ ਨਾ ਕਿਲੋ ਮੂੰਗਫਲੀ ਕਰ ਦਿਓ ਇੱਕ, ਨਾਲ ਫੁੱਲੇ ਕਰ ਦਿਓ ਤੇ ਨਾਲ ਗਜਕ ਦਾ ਪੈਕਟ ਕਰ ਦਿਓ ਇੱਕ। ਕਰਿਓ ਛੇਤੀ। ਹਾਂ, ਇਹੀ ਹੁੰਦਾ ਮੇਰੇ ਖਿਆਲ ਨਾਲ ਹੋਰ। ਆਹੋ, ਉਹੀ ਰੇੜੀਆਂ ਪਾ ਦਿਓ ਤੁਸੀਂ। ਹਾਂ, ਕਿਲੋ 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 ਮੂੰਗਫਲੀ ਕਰ ਦਿਓ। ਹੋ ਗਿਆ ਜੀ ਭਾਜੀ, ਨਾਲ ਫੁੱਲੇ ਪਾ ਦਿਓ।
ਫੁੱਲੇ ਤੋਂ ਇਹ ਵਾਲਾ ਲਾ ਦੇ ਕਿਹੜਾ?
ਚਲੋ ਉਹ ਪਾ ਦਿਓ। ਕਿੰਨੇ ਹੋ ਗਏ ਜੀ?
ये हो गया तुम्हारा भी बना।
ਮੈਂ ਉਦੋਂ ਮੰਮੀ ਵੇਖ ਕੇ ਗਿਆ ਸੀ ਨਾ ਇੱਥੇ ਤੇ ਦੁਕਾਨ ਹੈਗੀ, ਮੈਂ ਕਿਹਾ ਚਲੋ ਇੱਥੇ ਲੈ ਲਾਂਗੇ ਲਾਗੇ,
ਆਹੋ। ਆਹੋ, ਨਹੀਂ ਇੱਥੇ ਚੰਗਾ।
ਨਾਲੇ ਛੇਤੀ ਹੋ ਜੂ ਕੰਮ। ਆਹ
दो सौ नब्बे।
ਦੋ ਸੌ ਨੱਬੇ ਪਾ ਲਓ। ਮੰਮੀ, ਹੋਰ ਕੱਖ ਤੇ ਨਹੀਂ ਜੇ ਚਾਹੀਦਾ?
ਨਹੀਂ ਪੁੱਤ, ਪ- ਜੋ ਲੈਣਾ ਸੀ ਨਾ ਲੈ ਲਿਆ ਵਾ, ਹੋਰ ਕੁਛ ਹੁੰਦਾ।
ਵੇਖ ਲਓ ਜੇ ਹੋਰ ਕੱਖ ਲੈਣਾ, ਹੁਣ ਆਪਾਂ ਇੱਥੇ ਹੀ ਆ।
ਨਹੀਂ ਨਹੀਂ, ਕੁਛ ਨਹੀਂ, ਹੋਰ ਨੀ ਕੁਛ ਚਾਹੀਦਾ, ਸਾਰੀਆਂ ਚੀਜ਼ਾਂ ਲੈ ਲਈਆਂ ਨੇ।
ਚੱਲੀਏ ਫਿਰ? ਚਲੋ ਠੀਕ।
ਹਾਂ, ਚਲੋ।
ਲੈ ਮੰਮੀ, ਬੂਹਾ ਵੀ ਖੁੱਲਾ ਹੀ ਜੇ। ਆਹ ਲੈ ਆ ਜਾ ਮੰਮੀ, ਆ ਜਾ।
ਪਤਾ ਨੀ ਕਦੋਂ ਦਾ ਫੋਨ ਕੀਤਾ ਵਾ, ਕਹਿੰਦੇ ਸੀ ਬਸ ਅਸੀਂ ਆਉਣ ਲੱਗੇ ਆ, ਹਜੇ ਤੱਕ ਆਏ ਨਹੀਂ ਆ। ਪਤਾ ਨੀ ਕੀ ਲੈਣ ਲੱਗ ਪਏ ਰਾਹ 'ਚ। ਮੈਂ ਤਾਂ ਸਾਰੀ ਤਿਆਰੀ ਵੀ ਕਰ ਲਈ ਆ। ਉਧਰੋਂ ਮੰਮੀ ਨੇ ਮੂੰਹ ਏਡਾ ਬਣਾਇਆ ਵਾ ਕਿ ਇੰਨੀ ਤਿਆਰੀ ਕੀਤੀ ਆਉਣ ਡੇ ਆ ਤੇ ਕਰਨੀ ਨਹੀਂ ਆ। ਤੁਸੀਂ ਤੇ ਇਦਾਂ ਹੀ ਕਰਦੇ ਰਹਿਣਾ ਵਾ। ਜਦੋਂ ਭਰਾ ਆਇਆ ਸੀ ਉਦੋਂ ਵੀ ਤੁਸੀਂ ਇਦਾਂ ਕਰਦੇ ਸੀ, ਹੁਣ ਮਾਂ ਆਉਣ ਲੱਗੀ ਤੇ ਹੁਣ ਵੀ ਇਦਾਂ। ਕਦੀ ਖੁਸ਼ ਹੋਏ ਨਹੀਂ ਐ। ਵੇਖਦੀ ਆ ਬਾਹਰ ਜਾ ਕੇ, ਆਉਂਦੇ ਹੀ ਹੋਣੇ ਆ।
ਆ ਜਾ ਮੰਮੀ, ਆ ਜਾ।
ਆ ਗਏ ਪੁੱਤ, ਆ ਗਏ।
ਆ ਗਏ ਮੰਮੀ ਆ ਗਏ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ?
ਹਾਂਜੀ, ਇੰਨਾ ਟਾਈਮ ਲਾਤਾ ਤੁਸੀਂ।
ਇਦਾਂ ਹੀ ਲੱਗ ਹੀ ਗਿਆ ਪੁੱਤ, ਠੰਡ ਕਰਕੇ ਹੀ ਕਿ।
ਆ ਜਾਓ, ਉਧਰ ਹੀ ਬਹਿੰਦੇ ਆ ਜਾਓ।
ਹਾਂ, ਚਲੋ।
ਅੱਛਾ।
ਆ ਮੰਮੀ, ਦੇ ਦੇਣੇ ਸਮਾਨ। ਚਲੋ ਆ ਜਾਓ ਮੰਮੀ ਹੁਣ।
ਲੈ ਪੁੱਤ ਆਪਣੀ ਲੋਹੜੀ।
ਮੰਮੀ, ਇੰਨੀ ਖੇਚਲ ਕਾਹਦੀ ਕੀਤੀ ਤੁਸੀਂ? ਰਹਿਣ ਦੇਣਾ ਇਹ ਸਮਾਨ।
ਨਹੀਂ, ਖੇਚਲ ਕਾਹਦੀ ਕੀਤੀ ਆ?
ਉਹ ਖੇਚਲ ਕਾਹਦੀ ਦੀਦੀ, ਉਹ ਫਿਰ
ਇੰਨੀ ਕੁ ਖੇਚਲ ਦਾ ਕਿਹੜਾ ਪੁੱਤ, ਇੰਨਾ ਕੁ ਤੇ ਹੁੰਦਾ ਹੀ ਆ ਧੀਆਂ ਦਾ। ਬਹਿ ਜਾ।
ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਤੁਸੀਂ ਆ ਗਏ ਇੰਨਾ ਹੀ ਬਹੁਤ ਹੀ।
ਉਹ ਬਹਿ
ਫੇਰ ਵੀ ਪੁੱਤ ਹੁੰਦਾ ਹੀ ਆ, ਤੂੰ ਸਿਆਣੀ ਆ ਦਿਨ ਤਿਉਹਾਰ ਤੇ।
ਹੋਰ ਸੁਣਾਓ, ਤੁਸੀਂ ਠੀਕ ਠਾਕ ਰਹਿੰਦੇ?
ਹਾਂ, ਠੀਕ ਠਾਕ ਆ ਪੁੱਤ, ਏਦਾਂ ਹੀ ਆ, ਗੋਡਿਆਂ ਗਾਡਿਆਂ ਨੂੰ ਪੀੜਾਂ ਹੁੰਦੀਆਂ ਰਹਿੰਦੀਆਂ ਨੇ।
ਮੈਂ ਤੇ ਕਦੋਂ ਤੇ ਡੀਕਣ ਨਹੀਂ, ਮੈਂ ਫੋਨ ਤੇ ਬੜੇ ਚਿਰ ਦਾ ਕੀਤਾ ਇਹਨਾਂ ਨੇ, ਆਏ ਨਹੀਂ ਹਜੇ ਤੱਕ ਮੰਮੀ ਨੇ।
ਇਹ ਫਿਰ ਵੀਰ ਤੇਰਾ ਡਹਿ ਪਿਆ ਡੰਗਰਾਂ ਡੁੰਗਰਾਂ ਨੂੰ ਸਾਂਭਣ, ਉਹਨਾਂ ਨੂੰ ਪੱਠੇ ਪੁੱਠੇ ਪਾਏ, ਉਹਨਾਂ ਨੂੰ ਬੱਧਾ, ਅੰਦਰ ਬਾਹਰ ਕੀਤਾ, ਪਾਣੀ ਪੂਣੀ ਡਾਹਿਆ, ਫਿਰ ਘੜੀ ਲੱਗ ਗਈ ਤੇ ਇਸ ਕਰਕੇ ਫਿਰ ਟਾਈਮ ਲੱਗ ਗਿਆ।
ਅੱਛਾ ਅੱਛਾ। ਠੀਕ ਹੈ, ਠੀਕ। ਹਾਂਜੀ, ਇਹ ਤੇ ਗੱਲ ਹੈ। ਹਾਂਜੀ।
ਆਹੋ, ਤੇ ਸੱਸ ਤੇਰੀ ਕਿੱਥੇ ਗਈ?
ਮੰਮੀ ਇੱਧਰ ਹਵੇਲੀ ਵੱਲ ਗਏ ਹੋਣੇ ਆ।
ਆਹੋ, ਦਿਸੀ ਨੀ ਨਾ ਕਿਤੇ ਅੰਦਰ ਬਾਹਰ।
ਹਾਂਜੀ, ਆਉਂਦੇ ਹੀ ਹੋਣੇ ਆ ਤੇ ਕਹਿਣ ਡੇ ਮੈਂ ਮਾੜਾ ਜਿਹਾ ਫੇਰਾ ਮਾਰ ਆਵਾਂ ਉੱਧਰ।
ਅੱਛਾ ਅੱਛਾ, ਠੀਕ।
ਹਾਂਜੀ, ਉਹ ਵੀ ਡੀਕ ਡਾਕ ਕੇ ਤੇ ਉੱਧਰ ਚੱਲ ਗਏ ਫਿਰ।
ਅੱਛਾ, ਚਲੋ
ਹਾਂਜੀ ਹਾਂਜੀ।
ਦੀ ਭਾਈ ਵੀ ਨੀ ਲੱਭਣ ਡੇ, ਭਾਈ ਕਿੱਥੇ ਜੀ?
ਕੋਈ
ਉਹ ਇੱਥੇ ਬਾਹਰ ਹੀ ਹੋਣੇ ਕਿਤੇ।
ਅੱਛਾ ਅੱਛਾ, ਚਲੋ
ਹਾਂਜੀ, ਗੋਡੀ ਗਾਡੀ ਡਾਉਣ ਡੇ ਹੋਣੇ ਕਿਤੇ।
ਚਲੋ
ਤੇ ਮੈਂ ਭੇਜਦੀ ਮੰਮੀ ਨੂੰ, ਤੁਸੀਂ ਬੈਠੋ, ਠੀਕ ਹੈ।
ਚਲੋ ਕੋਈ ਗੱਲ ਨੀ।
ਚਲੋ।
ਚੰਗਾ, ਚਲੋ ਇੰਨੇ ਨਹੀਂ ਹੈਂ।
ਹਾਂ ਵੇਖੋ ਮੰਮੀ, ਮੈਂ ਕਹਿਣ ਡਿਆ ਸੀ ਵੀ ਆਹ ਘਰ ਵੇਖੋ ਇਹਨਾਂ ਦਾ ਕਿੰਨਾ ਵਧੀਆ ਵਾ।
ਆਹੋ।
ਤੁਹਾਨੂੰ ਮੈਂ ਦੱਸਿਆ ਸੀ ਨਾ, ਸਾਰੀਆਂ ਮੰਮੀ ਸਹੂਲਤਾਂ ਹੈਗੀਆਂ ਇੱਥੇ।
ਹਾਂ, ਘਰ ਸੋਹਣਾ। ਨਹੀਂ, ਸਭ ਕੁਛ ਰੱਬ ਨੇ ਦਿੱਤਾ।
ਚਲੋ ਇਹ ਆ ਵੀ ਹਾਂ ਉਹ ਵੀ ਭੈਣ ਸਾਡੀ ਵਧੀਆ ਘਰ ਆ ਗਈ ਆ। ਹਾਂ, ਭਾਈ ਦਾ ਸੁਭਾਅ ਵੀ ਬੜਾ ਵਧੀਆ ਵਾ। ਹਾਂ।
ਚਲੋ ਸ਼ੁਕਰ ਆ ਭਰਾਵਾ, ਚਲੋ ਧੀ ਸੌਖੀ ਵਸੇ ਧੀ ਭੈਣ ਤੇ ਆਪ ਨੂੰ ਵੀ ਬੜਾ ਸੁੱਖ ਹੁੰਦਾ ਪੁੱਤ, ਜਾਨ ਠੰਡੀ ਹੁੰਦੀ ਆ।
ਹੂੰ। ਹਾਂ।
ਸ਼ੁਕਰ ਆ ਮਹਾਰਾਜ ਦਾ, ਚੰਗਾ ਘਰ ਮਿਲ ਗਿਆ ਮੇਰੀ ਧੀ ਨੂੰ, ਕਰਮਾਂ 'ਚ ਕਰੇ ਮਹਾਰਾਜ।
ਹੂੰ। ਹਾਂਜੀ ਹਾਂਜੀ।
ਹਾਂ,
ਚਲੋ ਕੋਈ ਗੱਲ ਨਹੀਂ, ਹੁਣ ਆਉਂਦੇ ਆ ਗਏ ਮੰਮੀ ਭਾਜੀ। ਸਤਿ ਸ਼੍ਰੀ ਅਕਾਲ।
ਕਰਨ, ਕੀ ਹਾਲ ਆ?
ਵਧੀਆ ਵਧੀਆ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਜਿੰਦਾ।
ਠੀਕ ਠਾਕ ਜੀ?
ਹਾਂ, ਠੀਕ ਠਾਕ ਆ ਪੁੱਤ, ਤੂੰ ਸੁਣਾ?
ਵਧੀਆ ਵਧੀਆ।
ਆਪ ਅੱਗੇ ਤੁਹਾਨੂੰ ਉਡੀਕਣ, ਮੈਂ ਦੀਦੀ ਨੂੰ ਪੁੱਛਣ ਡਿਆ, ਮੈਂ ਕਿਹਾ ਭਾਈ ਕਿੱਥੇ
ਚਲੋ ਠੀਕ ਹੀ ਚਾਹੀਦਾ ਮਹਾਰਾਜ।
ਮੈਂ ਅੱਡੇ ਤੇ ਗਿਆ ਸੀ, ਮਾੜਾ ਜਿਹਾ ਕੰਮ ਸੀ।
ਗਏ? ਅੱਛਾ ਅੱਛਾ ਅੱਛਾ, ਚਲੋ।
ਹਾਂਜੀ। ਹੋਰ
ਬਸ ਵਧੀਆ ਭਾਜੀ।
ਲੇਟ ਹੀ ਹੋ ਗਏ।
ਉਹ ਲੇਟ ਕੀ ਹੋਣਾ ਸੀ ਭਾਜੀ, ਪਹਿਲਾਂ ਘਰ ਦੇ ਕੰਮ ਕਰਦੇ ਰਹੇ ਤੇ ਉਹ ਬਾਅਦ 'ਚ ਫਿਰ ਸਮਾਨ ਸਮੂਨ ਲੈਣਾ ਸੀ ਥੋੜ੍ਹਾ ਜਿਹਾ, ਉਹ ਲੈਣ ਡੈ ਪਏ, ਤਾਂ ਕਰਕੇ ਲੇਟ ਹੋ ਗਏ ਜੀ।
ਅੱਛਾ ਅੱਛਾ। ਠੀਕ ਹੈ,
ਮੈਂ ਤਾਂ ਮੰਮੀ ਨੂੰ ਪਹਿਲਾਂ ਕਿਹਾ ਸੀ ਵੀ ਸਵੇਰੇ ਹੀ ਚੱਲੀਏ, ਇਹ ਫਿਰ ਥੋੜ੍ਹਾ ਜਿਹਾ ਹੁਣ ਤੁਹਾਨੂੰ ਵੀ ਪਤਾ ਵੀ ਕੱਪੜੇ ਕੱਪੜੇ ਧੋਣ ਵਾਲੇ ਸੀ, ਉਹਨਾਂ ਨੇ ਫਿਰ ਧੋ ਧਾ ਕੇ ਤੇ ਥੋੜ੍ਹਾ ਉੱਥੇ ਟਾਈਮ ਲੱਗ
ਠੀਕ ਹੈ, ਠੀਕ ਹੈ।
ਹਾਂ, ਮੈਂ ਚੱਲ ਥੋੜਾ ਬਹੁਤਾ ਕਰ ਜੀਏ, ਸੁੱਕਦੇ ਰਹਿਣਗੇ ਮਗਰੋਂ, ਤੇ
ਗਿਆ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਹੋਰ?
ਧੁੱਪਾਂ ਧਾਪਾਂ ਤਾਂ ਅੱਗੇ ਉਦਾਂ ਦੀਆਂ ਪੈਣ ਡਈਆਂ ਨੇ।
ਹਾਂਜੀ ਹਾਂਜੀ, ਇਹ ਵੀ ਕਿਤੇ ਕਿਤੇ ਚੜ੍ਹਦੀ ਆ।
ਆਹ ਆਹ।
ਹਾਂਜੀ ਹਾਂਜੀ।
ਹੋਰ ਸਿਹਤਾਂ ਠੀਕ ਹੈ ਤੁਹਾਡੀਆਂ?
ਹਾਂ, ਠੀਕ ਹੈ ਸਿਹਤਾਂ ਪੁੱਤ ਮੇਰੀਆਂ
ਲੈ ਪ੍ਰਾਹੁਣੇ ਆਏ ਆ। ਸਤਿ
ਮੰਮੀ ਵੀ ਆ ਗਏ।
ਵਧੀਆ।
ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਆ?
ਮਾਸੀ ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਠਾਕ। ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ ਤੁਸੀਂ ਆਪਣਾ ਸੁਣਾਓ।
ਹਾਂਜੀ, ਆਪਣਾ ਵੀ ਠੀਕ ਠਾਕ। ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਹਾਂ, ਠੀਕ ਆ ਸਿਹਤਾਂ, ਉਹ ਤਾਂ ਤੁਹਾਨੂੰ ਪਤਾ ਹੀ ਆ ਸਿਹਤਾਂ ਦਾ, ਹੁਣ ਗੋਡਿਆਂ ਗਾਡਿਆਂ ਦਾ ਹੁੰਦਾ।
ਆਹੋ, ਇੱਕ ਹੈ ਸਿਆਲ ਵਾ ਨਾ।
ਬਹੁਤੀ ਪ੍ਰੋਬਲਮ ਇਹ ਆ, ਹੋਰ ਤੇ ਕੋਈ ਨਹੀਂ, ਹੋਰ ਤੇ ਠੀਕ ਹੀ ਆ ਮੈਂ।
ਚਲੋ ਕੋਈ ਗੱਲ ਨਹੀਂ, ਦਵਾਈ ਦਾਰੂ ਖਾ ਕੇ ਬੰਦਾ ਤੁਰਿਆ ਫਿਰੇ, ਇੰਨਾ ਹੀ ਬੜਾ ਵਾ।
ਹਾਂ ਹਾਂ, ਉਹ ਤੇ ਖਾਂਦੇ ਰਹੀਦਾ ਵਾ ਦਵਾਈ।
ਹੋਰ ਕਰਨ, ਤੂੰ ਸੁਣਾ, ਠੀਕ ਠਾਕ?
ਬਸ ਬਸ ਵਧੀਆ ਮਾਸੀ ਜੀ।
ਅੱਛਾ, ਦੱਸ ਤੁਸੀਂ ਧੁੱਪ ਲੱਗ ਲੈਣ ਦੇਣੀ ਸੀ, ਧੁੰਦ ਬੜੀ ਆ ਤੇ ਮੰਮੀ ਨੂੰ ਠਾ ਲਿਆ ਠੰਡ 'ਚ।
ਹਾਂ, ਮੈਂ ਕਿਹਾ ਕੀ ਪਤਾ ਵਾ ਧੁੰਦ ਹਟਣੀ ਕਿ ਨਹੀਂ ਹਟਣੀ, ਇਹ ਸ਼ਾਮਾਂ ਤੱਕ ਤੇ ਰਹਿੰਦੀ ਆ।
ਹਾਂ।
ਆਹੋ, ਕਈ ਵਾਰ ਨਹੀਂ ਧੁੱਪ ਲੱਗਦੀ।
ਤੇ ਕੁੜੀ ਵੀ ਮੈਂ ਉਡੀਕਦੀ ਹੋਣੀ ਆ, ਤੇ ਚੱਲ ਪੁੱਤ ਹੋ ਹੀ ਆਈਏ, ਇਹ ਵੀ ਫਿਰ ਆਂਦਾ ਵੀ ਚਲੋ ਚਲੋ ਮੰਮੀ ਚੱਲੀਏ।
ਆਹੋ, ਧੀ ਭੈਣ ਦਾ ਤਿਉਹਾਰ ਹੁੰਦਾ ਵਾ ਨਾ,
ਆਹੋ।
ਹਾਂਜੀ।
ਤੇ ਫਿਰ ਇਹ ਹੁੰਦਾ ਵੀ ਆਇਆ ਨਹੀਂ ਕੋਈ।
ਆਹੋ, ਦਿਨ ਵਾਰ ਤੇ ਫਿਰ ਧਿਆਨ ਹੁੰਦਾ ਹੀ ਆ ਧੀਆਂ ਦਾ।
ਹਾਂ, ਬਣਾਉਣ ਡਈ ਸੰਦੀਪ ਚਾਹ? ਸੰਦੀਪ, ਬਣਾ ਪੁੱਤ ਚਾਹ।
ਗਈ ਹੈ ਸੰਦੀਪ, ਚਾਹ ਬਣਾਉਣ ਗਈ ਹੈ।
ਅੱਛਾ ਅੱਛਾ, ਠੀਕ ਆ। ਦਲਜੀਤ, ਬੈਠੋ ਤੁਸੀਂ, ਮੈਂ ਸੰਦੀਪ ਨਾਲ ਕੋਈ ਕੰਮ ਧੰਦਾ ਕਰਵਾ ਦਾਂ।
ਵੇਖ ਲਓ ਜੀ।
ਚਲੋ ਬਹੁਤੀ ਖੇਚਲ ਨਾ ਕਰਿਓ ਤੁਸੀਂ।
ਕੋਈ ਨੀ ਕੋਈ ਨੀ ਭੈਣ ਜੀ, ਚਾਹ ਤਾਂ ਪੀਣੀ ਆ ਨਾ ਕੱਪ ਹੁਣ।
ਹੋਰ ਭਾਈ ਫਿਰ ਕਣਕਾਂ ਕਿੱਦਾਂ?
ਕਣਕਾਂ ਵਧੀਆ ਠੀਕ ਠਾਕ, ਬਸ ਗੁੱਡੇ ਗਾਡੇ ਚੜਾਉਣਗੇ, ਧੁੱਪ ਚੜ ਗਈ।
ਹਾਂ।
ਉਹ ਕਰਨ ਤੈਨੂੰ ਪਤਾ ਹੀ ਆ, ਨਿਆਣੇ ਸਵੇਰੇ ਸਵੇਰੇ ਕੋਠੇ ਚੜ ਗਏ ਆ, ਉਹਨਾਂ ਲੱਗੇ ਆ।
ਹਾਂਜੀ। ਆਹੋ ਨਾਲੇ ਭਾਜੀ ਆਹੀ ਤਾਂ ਦਿਨ ਹੁੰਦੇ ਲੋਹੜੀ ਦੇ। ਹਾਂ, ਥੋੜਾ ਜਿਹਾ।
ਸਹੀ ਗੱਲ ਵਾ। ਹੋਰ ਲਿਆਂਦੇ ਗੁੱਡੇ ਗਾਡੇ ਫਿਰ ਤੂੰ?
ਉਹ ਨਹੀਂ ਭਾਜੀ, ਫਿਰ ਮੈਂ ਕਿੱਥੋਂ ਲੈ ਕੇ ਆਉਣੇ ਸੀ, ਤੁਹਾਨੂੰ ਪਤਾ ਹੀ ਮਾੜੇ ਮੋਟੇ ਘਰ ਦੇ ਕੰਮ ਕਾਰ, ਮੁੰਡਿਆਂ ਨਾਲ ਚੱਲ ਜਾਂਗੇ ਜੇ ਕਿਤੇ ਹੋਊਗਾ ਪਿੰਡ 'ਚ।
ਉਹ ਨਹੀਂ, ਕੋਈ ਗੱਲ ਨਹੀਂ, ਇੱਥੇ ਵਧਾਉਂਦੇ ਆਪਾਂ।
ਉਹ ਨਹੀਂ ਨਹੀਂ ਭਾਜੀ, ਉਹ ਫਿਰ ਜਾ ਕੇ ਤੇ ਉਹਨਾਂ ਨੂੰ।
ਉਹ ਕੋਈ ਗੱਲ ਨਹੀਂ, ਤੂੰ ਸ਼ਾਮ ਨੂੰ ਜਾਣਾ ਵਾ, ਇੱਥੇ ਵਧਾਉਂਦੇ, ਚਾਹ ਪਾਣੀ ਪੀ ਲੈ, ਫਿਰ ਵਧਾਉਂਦੇ ਕੋਠੇ ਚੜ੍ਹ ਕੇ।
ਉਹ ਚਲੋ ਕੋਈ ਗੱਲ ਨਹੀਂ ਭਾਜੀ, ਆਹੋ।
ਠੀਕ ਆ।
ਠੀਕ ਠੀਕ ਭਾਜੀ।
ਚਲੋ ਜੀ।
ਅੱਛਾ।
ਵੇਖਾਂ ਕਿੱਦਾਂ ਭਾਫਾਂ ਛੱਡੀਆਂ ਵਾ, ਸਮਾਨ ਨਾ ਖੁੱਲਾ ਹੀ ਮੰਗਾਇਆ ਵਾ, ਵੇਖ ਸਭ ਕੁਝ ਤਿਆਰ ਕਰ ਕੁਰ ਕੇ ਤਾਂ ਰੱਖਿਆ ਵਾ, ਜਿੱਦਾਂ ਨਾ ਐਮਐਲਏ ਨੇ ਆਉਣਾ ਹੁੰਦਾ ਵਾ। ਉਹ ਕੀ ਲੈ ਕੇ ਆਏ ਆ? ਦੋ ਲਿਫਾਫੀਆਂ ਫੜੀਆਂ ਵਾ ਤੇ ਭੱਜੇ ਆਏ ਆ। ਤੇ ਇੱਥੇ ਵੇਖ, ਡੈਡੀ ਜੀ ਆ ਵੀ ਲਿਆ ਦਿਓ, ਡੈਡੀ ਜੀ ਆ ਵੀ ਲਿਆ ਦਿਓ। ਕਿੱਦਾਂ ਧੂੰਆਂ ਦਿਖਾਇਆ ਤੇ ਆ ਪਤਾ ਨਹੀਂ ਕਿੱਥੇ ਗਈ ਆ। ਵੀ ਜੇ ਬਣਾਏ ਆ ਤਾਂ ਕੱਢ ਸਾੜ ਲਾ ਹੁਣ, ਰੱਖ ਦੇ ਉਹਨਾਂ ਦੇ ਗਾੜੀ। ਤੇ ਮਾਂ ਦਾ ਕੰਮ ਨਹੀਂ ਵੇਖਿਆ, ਖੇਚਲ ਤੇ ਹੁਣ ਕਰਨੀ ਪੈਣੀ ਆ। ਕੁੜੀ ਤੇ ਇਦਾਂ ਡਈ ਆ ਵੀ ਪਤਾ ਨਹੀਂ ਕਿੰਨੇ ਕਿੰਨੇ ਆਉਣਾ ਹੁੰਦਾ ਵਾ। ਤਿੰਨ ਚਾਰ ਪੈਕਟ ਬ੍ਰੈਡਾਂ ਦੇ ਮੰਗਾ ਲਏ ਆ, ਹੱਦ ਵਾਲੀ ਗੱਲ ਵਾ। ਆਪ ਹੁਣ ਕਿੱਥੇ ਉੱਜੜੀ ਆ, ਬਾਥਰੂਮ 'ਚ ਵੜ ਗਈ ਲੱਗਦਾ ਜਾ ਕੇ। ਆ ਜਿਹੜਾ ਗੈਸ ਆ ਫ੍ਰੀ ਆ, ਵੇਖ ਤੇਲ ਗਰਮ ਵਾ। ਹੱਦ ਵਾਲੀ ਗੱਲ ਹੀ ਹੋਈ ਦੀ, ਕਿਤੇ ਘਰ ਨੂੰ ਘਰ ਤੇ ਸਮਝਣਾ ਹੀ ਨਹੀਂਗਾ। ਚਾਹ ਪਹਿਲਾਂ ਬਣਾ ਕੇ ਗਲਾਸਾਂ 'ਚ ਪਾ ਲਈ ਉਹ ਤੇ ਆਹ ਜੇ ਕੱਢਣ ਵਾਲਾ ਹੀ ਕੰਮ। ਚੱਲ ਮੈਂ ਹੀ ਕੱਢਦੀ ਆ ਫਿਰ, ਹੋਰ ਕੀ ਕਰਨਾ, ਇਹਨੂੰ ਕਹਿੰਦੀ ਫੜਾ ਦੇ। ਅੱਕ ਚੱਬਣਾ ਹੀ ਪੈਣਾ ਮੈਨੂੰ ਤੇ ਫਿਰ।
ਲੈ ਮੰਮੀ, ਮੈਂ ਕੱਢ ਹੀ ਲੈਣੀ ਸੀ, ਮਸ਼ੀਨ 'ਚ ਕੱਪੜੇ ਪਾਏ ਸੀ, ਮੈਂ ਚੱਲ ਕੱਢ ਆਉਣੀ ਆ।
ਸੰਦੀਪ, ਤੂੰ ਤਾਂ ਫੁੱਲ ਗੈਸ ਚਲਾਇਆ ਸੀਗਾ ਤੇ ਤੇਲ ਨੇ ਇੰਨਾ ਧੂੰਆਂ ਅੰਦਰ ਕੀਤਾ ਸੀ, ਗੱਲ ਨਹੀਂ ਕਰਨ ਵਾਲੀ। ਫਿਰ ਮੈਂ ਤਾਂ ਕੱਢਣੇ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਈ ਆ, ਜਾਂ ਤੂੰ ਮੈਨੂੰ ਦੱਸ ਹੀ ਜਾਂਦੀ।
ਮੰਮੀ, ਹੁਣ ਉਹ ਵੀ ਜ਼ਰੂਰੀ ਕੰਮ ਸੀ, ਮੈਂ ਚੱਲ ਕੱਢ ਦਿੰਦੀ, ਕੱਪੜੇ ਸੁੱਕ ਜਾਣਗੇ, ਧੁੱਪ ਲੱਗੀ ਮਸਾਂ ਹੀ।
ਤੇ ਇਹ ਵੀ ਤਾਂ ਜ਼ਰੂਰੀ ਸੀ, ਜਾਂ ਮੈਨੂੰ ਦੱਸ ਜਾਂਦੀ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਕੱਢ ਦਿੰਦੀ ਆ, ਚਲੋ ਕੋਈ ਗੱਲ ਨਹੀਂ, ਗਲਤੀ ਹੋ ਹੀ ਜਾਂਦੀ ਹੈ, ਚਲੋ ਕੋਈ ਗੱਲ ਨਹੀਂ।
ਚੱਲ ਮੈਂ ਕੱਢਣੀ ਆ ਹੁਣ ਤੇ ਤੂੰ ਫੜਾ, ਕੋਈ ਗੱਲ ਨਹੀਂ ਉਹਨਾਂ ਨੂੰ, ਮੈਂ ਚਾਹ ਵੀ ਧਰਤੀ ਆ।
ਚਲੋ ਠੀਕ ਆ, ਕੋਈ ਗੱਲ ਨਹੀਂ।
ਠੰਡ ਚੋਂ ਆਏ ਆ ਤੇ ਤੂੰ ਉਹਨਾਂ ਨੂੰ ਕਹਿੰਦੇ ਵੀ ਜਿਹੜੀ ਕਿ ਧੁੱਪ ਚੜ੍ਹਦੀ ਤੇ ਫੇਰ ਆ ਜਾਂਦੇ, ਕਿੰਨੀ ਠੰਡ ਵਾ, ਮੁੜ ਕੇ ਉਹਦੇ ਵਿਚਾਰੀ ਤੇ ਭਾਵੇਂ ਗੋਡੇ ਨਾਲ ਹਿੱਲਣ ਘਰ ਜਾ ਕੇ।
ਮੰਮੀ ਵੀ ਤੁਹਾਨੂੰ ਪਤਾ ਹੀ ਆ, ਜੇ ਲੇਟ ਆਉਂਦੇ ਫਿਰ ਸ਼ਾਮਾਂ ਪੈ ਜਾਂਦੀਆਂ, ਘਰ ਦਾ ਕੰਮ ਵੀ ਕਰਨਾ ਹੁੰਦਾ ਉਹਨਾਂ ਨੇ।
ਚੱਲ ਹੁਣ ਧੁੱਪ ਲੱਗ ਹੀ ਗਈ ਸੀ।
ਚਲੋ ਕੋਈ ਗੱਲ ਨਹੀਂ, ਉਹ ਵਿਚਾਰੇ ਟਾਈਮ ਨਾਲ ਚੱਲ ਜਾਣਗੇ ਜੇ ਟਾਈਮ ਨਾਲ ਆ ਗਏ ਆ ਤੇ।
ਗੱਡੀ ਗੁੱਡੀ ਹੋਵੇ ਤਾਂ ਗੱਲ ਹੋਰ ਹੁੰਦੀ, ਮੋਟਰਸਾਈਕਲ ਤੇ ਖੰਡ ਦਿੰਦਾ ਚੰਗੇ ਭਲੇ ਬੰਦੇ ਨੂੰ ਹੀ।
ਹਾਂਜੀ, ਇਹ ਤੇ ਗੱਲ ਹੈ ਵਾ। ਚਲੋ ਤੁਸੀਂ ਬਹਿ ਜਾਓ, ਨਹੀਂ ਤੇ ਮੰਮੀ ਲੱਗ ਗਈ, ਮੈਂ ਕੱਢ ਲੈਣੀ ਆ।
ਉਹ ਨਹੀਂ ਨਹੀਂ ਕੋਈ ਨਹੀਂ, ਮੈਂ ਕੱਢ ਕੇ ਹੁਣੇ ਝੱਟ ਰੱਖ ਦੇਣੇ ਆ ਤੇ ਤੂੰ ਫੜਾ ਉਹਨਾਂ ਨੂੰ ਦੋਵਾਂ ਜਣਿਆਂ ਨੂੰ, ਚਾਹ ਪੀਣੋ, ਠੰਡ ਚੋਂ ਆਏ ਆ।
ਚਲੋ ਚਲੋ ਠੀਕ ਆ ਮੰਮੀ।
ਉਹ ਆ ਗਈ ਸੰਦੀਪ।
ਉਹ ਦੀਦੀ ਜੀ, ਤੁਸੀਂ ਇੰਨੀ ਖੇਚਲ ਕਰ ਲਈ ਕਰਨੀ ਸੀ।
ਨਹੀਂ, ਇਹਦੇ ਵਿੱਚ ਕਾਹਦੀ ਖੇਚਲ ਵਾ, ਤੁਹਾਡੇ ਬਹਾਨੇ ਅਸੀਂ ਵੀ ਖਾ ਲਾਂਗੇ ਨਾਲੇ।
ਖੇਚਲ ਤੇ ਪੁੱਤ ਹੁੰਦੀ ਆ ਕੋਈ ਵੀ ਕੰਮ ਕਰੀਏ।
ਚਲੋ ਕੋਈ ਗੱਲ ਨਹੀਂ, ਪਾਓ ਦੀ।
ਕੋਈ ਗੱਲ ਨਹੀਂ,
ਉਹ ਰਹਿਣ ਦੇਣੀ ਦੀਦੀ, ਮੈਂ ਕਹਿਣ ਡਿਆ।
ਤੁਸੀਂ ਪਾ ਲਓ, ਮੈਂ ਚਾਹ ਲਿਆਉਣੀ ਆ।
ਹੁਣ ਉਹਨੇ ਬਣਾ ਕੇ ਲੈਣ ਦੇਣਾ, ਹੁਣ ਕੀ ਰਹਿਣ ਦੇਣਾ, ਹੁਣ ਖਾ ਲਓ। ਹੁਣ ਪੁੱਤ ਕੱਪੜੇ ਹੀ ਉਹ।
ਮੰਮੀ, ਤੁਸੀਂ ਇੰਨੀ ਖੇਚਲ ਕਿਉਂ ਕੀਤੀ?
ਖੇਚਲ ਪੁੱਤ ਕਾਹਦੀ ਆ, ਇੱਕ ਤੇਰੀ ਸੱਸ ਦਾ ਸੂਟ ਈ ਇੱਕ ਤੇਰਾ ਤੇ ਬਾਕੀ ਤੇ ਨਹੀਂ ਮੇਰੇ ਕੋਲ ਹੋਰ ਕਿਸੇ ਦੇ ਲਿਆਂਦੇ ਗਏ, ਮੈਂ ਕਿਹਾ ਚੱਲ ਕਿਤੇ ਫੇਰ ਦੇ ਦਾਂਗੇ।
ਮੰਮੀ, ਆਹ ਤੇ ਸੂਟ ਬੜੇ ਮਹਿੰਗੇ ਆਏ ਹੋਣੇ ਆ। ਤੇ ਮੰਮੀ, ਤੁਸੀਂ ਆ ਵੀ ਰਹਿਣ ਦਿੰਦੇ, ਫਿਰ ਕੀ ਹੋ ਚੱਲਿਆ ਸੀ? ਇੱਥੇ ਕਿਹੜਾ ਕੋਈ ਕੁਝ ਕਹਿਣ ਡਿਆ ਸੀ ਮੈਨੂੰ?
ਨਹੀਂ ਕੋਈ ਗੱਲ ਨਹੀਂ, ਫੇਰ ਵੀ ਚੱਲ ਪੁੱਤ ਬਣਦਾ ਹੀ ਆ ਮਾੜਾ ਮੋਟਾ। ਆ ਤੇਰਾ ਸਮਾਨ, ਗੋਡੀਆਂ ਰੇੜੀਆਂ ਉਰਾ ਪਰਾ ਸਾਰਾ ਹੀ।
ਤੁਹਾਨੂੰ ਵੀ ਪਤਾ ਤੁਹਾਡੇ ਕੋਲ ਪੈਸੇ ਪਤਾ ਨਹੀਂ ਹੋਣੇ ਕਿ ਨਹੀਂ ਹੋਣੇ, ਤੁਸੀਂ ਕਿਉਂ ਸਮਾਨ ਲਿਆਂਦਾ?
ਕੋਈ ਨਹੀਂ ਮਹਾਰਾਜ, ਕੋਈ ਗੱਲ ਨਹੀਂ ਪੁੱਤ, ਮਹਾਰਾਜ ਸਭ ਕੁਛ ਹੀ ਦਿੰਦਾ ਵਾ, ਕੋਈ ਗੱਲ ਨਹੀਂ।
ਮੈਂ ਤੁਹਾਨੂੰ ਮਨਾ ਕੀਤਾ ਸੀ।
ਮੰਮੀ, ਆਹ ਸਮਾਨ ਦੀ ਕੀ ਲੋੜ ਸੀ? ਤੁਸੀਂ ਇੰਨਾ ਖਰਚਾ ਕਰਕੇ ਆ ਗਏ ਤੁਸੀਂ।
ਸਮਾਨ ਕਿਹੜਾ ਪੁੱਤ, ਕਿੰਨਾ ਕੁ ਖਰਚਾ ਵਾ?
ਮੈਂ ਤੇ ਮੰਮੀ ਨੂੰ ਮਨਾ ਕੀਤਾ, ਮੈਂ ਇੰਨੇ ਮਹਿੰਗੇ ਸੂਟ ਤੁਸੀਂ ਲੈ ਆਏ।
ਸੰਦੀਪ, ਤੂੰ ਕਿਹਾ ਹੋਣਾ ਮੰਮੀ ਨੂੰ।
ਨਹੀਂ ਨਹੀਂ, ਮੈਂ ਤੇ ਮੰਮੀ ਨੂੰ ਕੁਛ ਵੀ ਨਹੀਂ ਕਿਹਾ।
ਨਹੀਂ, ਉਹਨੇ ਨੀ ਵਿਚਾਰੀ ਨੇ ਕੁਛ ਵੀ ਕਿਹਾ, ਮੈਂ ਆਪਣੀ ਮਰਜ਼ੀ ਨਾਲ ਹੀ ਲਿਆਂਦੇ ਆ। ਮੈਂ ਕਿਹੜੇ ਪੁੱਤ ਬਹੁਤੇ ਲਿਆਂਦੇ ਆ, ਦੋਵਾਂ ਜਣੀਆਂ ਦੇ ਆਂਦੇ ਆ, ਬਾਕੀ ਤੇ ਅਜੇ ਮੈਂ।
ਮੰਮੀ, ਇਹ ਸੂਟ ਅੱਗੇ ਘੱਟ ਵਾ ਇਹਨਾਂ ਕੋ।
ਫੇਰ ਕੀ ਆ ਪੁੱਤ, ਚੱਲ ਦਿਨ ਵਾਰ ਹੁੰਦਾ ਹੀ ਆ।
ਉਹਦਾ ਮਿਲਣ ਗਿਲਣ ਆਈਦਾ ਹੋਈਦਾ ਵਾ, ਇਹੋ ਜਿਹੇ ਕੰਮ ਨਹੀਂ ਕਰਨ ਲੱਗੇ ਦਾ।
ਕੋਈ ਗੱਲ ਨਹੀਂ, ਇਹ ਕਿਹੜਾ ਬਹੁਤਾ ਖਰਚਾ ਕਰਤਾ ਮੈਂ, ਕੋਈ ਨਹੀਂ ਇੰਨਾ ਕੁ ਤੇ।
ਅੱਗੇ ਤੋਂ ਕੋਈ ਖਰਚਾ ਨਹੀਂ ਕਰਕੇ ਆਉਣਾ, ਠੀਕ ਹੈ ਨਾ? ਕੋਈ ਗੱਲ ਨਹੀਂ, ਮਿਲਣ ਆ ਜਾਇਆ ਕਰੋ, ਮੈਨੂੰ ਇੰਨੀ ਖੁਸ਼ੀ ਬੜੀ ਹੈ।
ਚਲੋ ਉਹ ਤੇ ਠੀਕ ਆ ਧੀਏ, ਪਰ ਫਿਰ ਵੀ ਚਲੋ ਜਿਹੜਾ ਦਿਨ ਵਾਰ ਦਿਨ ਵਾਰ ਬਣਿਆ ਵਾ ਉਹ ਕਰਨਾ ਹੀ ਪੈਂਦਾ ਮਾੜਾ ਮੋਟਾ। ਚਲੋ ਬਹੁਤਾ ਨਹੀਂ ਤੇ ਥੋੜਾ ਹੀ ਸਹੀ।
ਚਲੋ ਉਹ ਤੇ ਹੈ, ਚਲੋ ਉਹ ਤੇ ਹੈ ਹੀ ਆ, ਰੱਬ ਨੇ ਬਥੇਰਾ ਕੁਛ ਦਿੱਤਾ ਵਾ, ਕੋਈ ਗੱਲ ਨਹੀਂ।
ਹਾਂ ਚਲੋ ਮਹਾਰਾਜ ਧੀਏ ਘਰ ਹੀ ਦੇ ਪਰਮਾਤਮਾ ਸਭ ਕੁਛ ਤੁਹਾਨੂੰ, ਆਹ ਕਿ ਦੇ ਲੈਣਾ ਗਰੀਬਾਂ ਨੇ, ਘਰ ਹੀ ਪਰਮਾਤਮਾ ਦੇ ਤੇ ਆਪਣੇ ਘਰ ਹੀ ਵਰਤੋ।
ਹਾਂਜੀ। ਤੁਸੀਂ ਆਉਂਦੇ ਜਾਂਦੇ ਰਿਹਾ ਕਰੋ।
ਹਮ, ਕੋਈ ਨਹੀਂ ਮਾਰ ਜਿਆ ਕਰਾਂਗੇ ਫੇਰਾ, ਕਦੀ ਤੁਸੀਂ ਚਲੇ ਗਏ, ਕਦੀ ਅਸੀਂ ਆ ਗਏ।
ਹਾਂਜੀ। ਨਹੀਂ, ਹੁਣ ਅਸੀਂ ਆਵਾਂਗੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਆਪਾਂ ਆਵਾਂਗੇ ਕਿਸੇ ਦਿਨ, ਆਉਂਦੇ ਕਿਸੇ ਦਿਨ। ਤੁਸੀਂ ਕਹਿੰਦੇ ਗੋਡੇ ਦਰਦ ਹੁੰਦੇ ਆ ਤੇ ਦਵਾਈ ਟਾਈਮ ਨਾਲ ਲਾਇਆ ਕਰੋ ਤੁਸੀਂ।
ਦਵਾਈ ਤੇ ਪੁੱਤ ਮੈਂ ਲਿਆਉਣੀ ਆ, ਪਰ ਇਹ ਦਰਦ ਹਟਦੀ ਨੀ ਗੀ। ਦਵਾਈ ਬੜੇ ਥਾਵਾਂ ਤੋਂ ਖਾਧੀ ਆ ਮੈਂ।
ਕੋਈ ਗੱਲ ਨਹੀਂ, ਤੁਹਾਡੇ ਲਾਗੇ ਵਿਖਾਉਂਦੇ ਆ, ਉਸੇ ਨੂੰ ਮੈਂ ਲੈ ਕੇ ਜਾਊਂਗਾ, ਵਿਖਾਇਓ ਇੱਕ ਵਾਰੀ।
ਚਲੋ ਠੀਕ ਹੈ, ਉੱਦਾਂ ਤੇ ਮੈਂ ਬੜੇ ਥਾਵਾਂ ਤੋਂ ਦਵਾਈ ਖਾਧੀ ਆ।
ਨਹੀਂ, ਕੋਈ ਗੱਲ ਨਹੀਂ, ਇੱਥੇ ਸਾਡੇ ਲਾਗੇ ਹੈਗਾ ਧਾਰੀਵਾਲ, ਉੱਥੇ ਵਿਖਾਵਾਂਗੇ।
ਅੱਛਾ ਚਲੋ ਠੀਕ ਆ।
ਆ ਜਿਓ ਤੁਸੀਂ ਕਿਸੇ ਦਿਨ, ਕੋਈ ਗੱਲ ਨਹੀਂ, ਫਿਰ ਚੱਲ ਜਾਂਗੇ।
ਆਹੋ, ਕਿਸੇ ਦਿਨ ਧੁੱਪ ਤੱਪ ਲੱਗੂ ਫਿਰ ਆਵਾਂਗੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਦਵਾਈ ਤੋਂ ਬਗੈਰ ਕਿੱਥੇ ਸਰਦਾ ਵਾ।
ਆ ਤੇ ਫਿਰ ਉੱਥੇ ਨਹੀਂ ਸਰਦਾ, ਤੁਰਿਆ ਹੀ ਨਹੀਂ ਜਾਂਦਾ। ਅੱਜ ਸਵੇਰ ਦੀ ਇੱਦਾਂ ਰਜਾਈ 'ਚ ਹੀ ਬੈਠੀ ਹਾਂ।
ਹਾਂਜੀ। ਸਾਰਾ ਕੰਮ ਤਾਂ ਫਿਰ ਤੁਸੀਂ ਕਰਨਾ ਹੁੰਦਾ ਵਾ ਤੇ।
ਹਾਂ, ਅਜੇ ਤੇ ਵਿਚਾਰੇ ਮੁੰਡੇ ਦਾ ਬੜਾ ਆਸਰਾ ਵਾ, ਮੁੰਡੇ ਦਾ ਬੜਾ ਆਸਰਾ ਵਾ, ਵਿਚਾਰਾ ਕਰ ਦਿੰਦਾ ਵਾ ਸਾਰੇ ਕੰਮ।
ਉਹ ਡੰਗਰ ਡੁੰਗਰ ਦਾ ਵੀ ਕੰਮ ਕਰਨਾ ਪੈਂਦਾ ਵਾ। ਨਹੀਂ ਨਹੀਂ, ਉਹ ਕੰਮ ਬੜਾ ਕਰਦਾ ਕਰਨ, ਮੈਨੂੰ ਪਤਾ ਵਾ, ਦੱਸਣ ਡਿਆ ਮੈਨੂੰ ਉਦੋਂ ਵੀ।
ਹਾਂ ਲੱਗ ਜਾਂਦਾ, ਆਖੇ ਲੱਗ ਜਾਂਦਾ ਵਾ।
ਹਾਂਜੀ।
ਮੰਮੀ, ਤੁਸੀਂ ਆਹ ਸਮਾਨ ਲੈਂਦਾ ਫਿਰ ਆਹ ਰਹਿਣ ਦਿੰਦੇ।
ਕੋਈ ਨਹੀਂ ਪੁੱਤ, ਇਹ ਕਿੰਨਾ ਕੁ ਸਮਾਨ ਲੈਣ ਦਾ ਮੈਂ, ਤੂੰ ਤੇ ਐਵੇਂ ਡਈ ਆ ਕਰਨ।
ਮੇਰੀ ਸੱਸ ਨੇ ਮੈਨੂੰ ਗੁੱਸੇ ਹੋਣਾ, ਉਹਨੇ ਕਹਿਣਾ ਤੂੰ ਸੂਟ ਕਿਉਂ ਮੰਗਾਏ ਸੀ।
ਨਹੀਂ ਹੁੰਦੀ ਆ ਲੈ ਥੋੜੇ ਜਿਹੇ ਪੈਸੇ ਲੈ।
ਨਹੀਂ ਨਹੀਂ ਮੰਮੀ।
ਉਹ ਸੰਦੀਪ, ਨਹੀਂ ਨਹੀਂ, ਆਹ ਕੰਮ ਨਹੀਂ ਕਰਨਾ ਮੰਮੀ।
ਨਹੀਂ ਨਹੀਂ ਪੁੱਤ, ਰੱਖ ਲਾ।
ਨਹੀਂ ਮੰਮੀ, ਤੁਸੀਂ ਆਹ ਸੂਟ ਲੈਣ ਦੇ ਨਾ, ਇੰਨਾ ਹੀ ਬਹੁਤ
ਨਹੀਂ ਨਹੀਂ, ਆਹ ਕੰਮ ਰਹਿਣ ਰਹਿਣ ਦੋ ਬਸ।
ਫੇਰ ਕੀ ਹੋਇਆ, ਤੇ ਇਹ ਕਿਹੜੇ ਬਹੁਤੇ ਦਿੱਤੇ ਨੇ?
ਆ, ਕੋਈ ਗੱਲ ਨਹੀਂ।
ਨਹੀਂ ਨਹੀਂ, ਆਹ ਕੰਮ ਨਹੀਂ ਕਰਨਾ ਤੁਸੀਂ।
ਕੋਈ ਗੱਲ ਨਹੀਂ, ਤੁਸੀਂ ਆਪਣੀ ਦਵਾਈ ਦਵਾਈ ਲਿਆਇਓ, ਕੋਈ ਗੱਲ ਨਹੀਂ।
ਲੈ ਦੱਸ, ਦਵਾਈ ਆਉਂਦੀ ਰਹਿੰਦੀ ਆ, ਕੋਈ ਗੱਲ ਨਹੀਂ।
ਤੁਸੀਂ ਰੱਖ ਲਓ, ਰੱਖ ਲਓ, ਇਹ ਕੰਮ ਨਹੀਂ ਕਰਨਾ ਤੁਸੀਂ।
ਤੁਸੀਂ ਆਉਂਦੇ ਜਾਂਦੇ ਰਿਹਾ ਕਰੋ, ਇੰਨਾ ਹੀ ਬਹੁਤ ਆ।
ਸੰਦੀਪ, ਚੱਲ ਰੋਟੀ ਪਾਣੀ ਦਾ ਕਰ ਲੈ ਫਿਰ।
ਹਾਂ
ਹਾਂਜੀ, ਮੈਂ ਬਣਾਉਣੀ ਰੋਟੀ।
ਠੀਕ ਹੈ ਨਾ?
ਹਾਂਜੀ।
ਬੈਠੋ ਤੁਸੀਂ, ਠੀਕ ਹੈ, ਕਰੋ ਰੈਸਟ।
ਚੰਗਾ ਚੰਗਾ। ਅਜੇ ਤੇ ਇੰਨਾ ਵਾ, ਮੈਂ ਨਹੀਂ, ਸ਼ੁਕਰ ਆ ਰੱਬ ਦੀ ਘੜੀ ਨੂੰ, ਸਾਰਾ ਪਰਿਵਾਰ ਹੀ ਚੰਗਾ ਮਿਲ ਗਿਆ ਸਾਨੂੰ ਤੇ ਸੱਸ ਵੀ ਚੰਗੀ ਆ। ਚਲੋ ਕੁੜੀ ਦਾ ਚੰਗਾ ਟਾਈਮ ਲੰਘ ਜਾਏਗਾ ਵਿਚਾਰੀ ਦਾ, ਜੇ ਕਿਤੇ ਉਹੋ ਜਿਹੇ ਮਿਲ ਜਾਂਦੇ ਤੇ ਕੀ ਕਰਨਾ ਸੀ। ਪ੍ਰਾਹੁਣੇ ਦਾ ਵੀ ਸੁਭਾਅ ਬਹੁਤ ਚੰਗਾ ਵਾ, ਬੜਾ ਹੀ ਕਰਦਾ ਵਿਚਾਰਾ। ਸ਼ੁਕਰ ਆ ਮਹਾਰਾਜ ਦਾ, ਚੰਗੇ ਮਿਲ ਗਏ ਆ।
ਆ ਗਏ ਜੇ ਬੰਬੀ ਤੋਂ?
ਹਾਂਜੀ।
ਲਿਆਵਾਂ ਚਾਹ ਪਾਣੀ ਤੁਹਾਡੇ ਵਾਸਤੇ?
ਚਾਹ ਪਾਣੀ ਪ੍ਰਾਹੁਣੇ ਦੇ ਨਾਲ ਹੀ ਪੀ ਲੈਂਦੇ ਆ। ਆ ਗਏ ਪ੍ਰਾਹੁਣੇ?
ਪ੍ਰਾਹੁਣੇ ਤੇ ਆ ਗਏ ਆ।
ਅੱਛਾ।
ਤੇ ਕੋਈ ਗੱਲ ਨੀ, ਡਿਆ ਵਾ ਸਮਾਨ ਪਾਣੀ ਬਣਨ। ਤੇ ਮੇਰੀ ਗੱਲ ਸੁਣੋ, ਖਾਲੀ ਹੱਥੀਂ ਆ ਗਏ ਆ, ਇੰਨੇ ਇੰਨੇ ਲਿਫਾਫੇ ਹੀ ਫੜੇ ਆ। ਤੁਸੀਂ ਬਾਹਰੇ ਬਹਿ ਜਿਓ, ਮੈਨੂੰ ਲੱਗਦਾ ਭਾਜੀ ਮਗਰ ਆਉਂਦੀ ਹੋਣੀ ਆ ਤੇ ਤੁਸੀਂ ਲਵਾ ਲਿਓ। ਉਹ ਤੇ ਮਾਂ ਪੁੱਤ ਹੀ ਆਏ ਆ।
ਰਮਨ, ਕੋਈ ਗੱਲ ਨਹੀਂ, ਭਾਜੀ ਵੀ ਆਪੇ ਆ ਜੂਗੀ ਤੇ ਮੈਂ ਇੱਥੇ ਚੰਗਾ ਲੱਗਦਾ ਵਾਂ ਭਾਜੀ ਉਡੀਕਦਾ?
ਮਿਲਣਾ ਅੰਦਰ ਪ੍ਰਾਹੁਣਾ ਜਾਂ ਨਹੀਂ?
ਪ੍ਰਾਹੁਣੇ ਨੂੰ ਮੈਂ ਕੀ ਮਿਲਣਾ, ਕੋਈ ਗੱਲ ਨਹੀਂ, ਮਿਲ ਪੈਣਾ ਮੈਨੂੰ ਕਰਨੇ ਬਾਹਰ ਹੀ।
ਹਾਏ ਹਾਏ, ਲਿਆਏ ਵੀ ਹੋਣਗੇ, ਮੈਨੂੰ ਤੇ ਇਹੋ ਡਰ ਲੱਗੀ ਜਾਣ ਡਿਆ ਵਾ। ਮੇਰੀਆਂ ਦਰਾਣੀਆਂ ਜਠਾਣੀਆਂ ਕੀ ਕਹਿਣਗੀਆਂ ਵੀ ਪਹਿਲੀ ਨੂੰਹ ਆਈ ਆ ਤੇ ਪਹਿਲੀ ਲੋਹੜੀ ਆ ਉਹਦੀ ਤੇ ਕੱਖ ਵੀ ਨਹੀਂ ਲਿਆਂਦਾ।
ਉਹ ਤੋਂ ਉਡੀਕ ਤੇ ਸਹੀ ਆ, ਲੈ ਆਉਂਦੇ ਆਪੇ ਹੀ, ਸ਼ਾਇਦ ਮਗਰ ਹੁੰਦੀ ਹੋਊ ਕਿਸੇ ਚੀਜ਼ ਤੇ।
ਚਲੋ ਫਿਰ ਲਿਆਉਣੀ ਚਾਹ ਤੁਹਾਡੇ ਲਈ ਵੀ।
ਹਾਂ।
ਹਾਏ ਹਾਏ, ਸਮਝ ਨਹੀਂ ਆਉਣ ਡਈ ਵੀ ਖਾਲੀ ਹੱਥ ਹੀ ਆ ਗਏ ਆ। ਬੰਦਾ ਜੇ ਭਾਜੀ ਲਿਆਉਣੀ ਹੋਵੇ ਗੱਡੀ ਕਿਰਾਏ ਤੇ ਕਰ ਲੈਂਦਾ ਵਾ, ਨਾਲ ਬਹਿ ਕੇ ਆ ਜਾਂਦਾ ਵਾ। ਇਹ ਤੇ ਏਦਾਂ ਹੀ ਕੋਈ ਗੱਲ ਨਹੀਂ ਬਾਤ ਨਹੀਂ। ਇਹ ਨਾ ਹੋਵੇ ਸੰਦੀਪ ਨੇ ਕਹਿਤਾ ਹੋਵੇ ਕਿ ਨਹੀਂ ਮੰਮੀ ਨਾ ਲਿਆਇਓ, ਜਾਂ ਦਲਜੀਤ ਨੇ ਕਹਿਤਾ ਹੋਵੇ। ਪਰ ਜੇ ਇਹਨਾਂ ਨੇ ਕਿਹਾ ਹੋਇਆ ਨਾ, ਇਹਨਾਂ ਨੂੰ ਮੱਤ ਤੇ ਮੈਂ ਚੰਗੀ ਦਊਂਗੀ। ਕਿਉਂ ਸ਼ਰੀਕੇ ਵਿੱਚ ਮੇਰਾ ਨੱਕ ਵੱਢਿਆ ਜਾਣਾ ਵਾ ਵੀ ਲੋਕਾਂ ਨੂੰ ਤੇ ਗੱਲਾਂ ਕਰਦੀ ਹੁੰਦੀ ਸੀ ਤੇ ਆਪਣੇ ਘਰ ਨੂੰਹ ਆਈ ਆ ਤੇ ਕੋਈ ਚੀਜ਼ ਵੀ ਨਹੀਂ ਆਈ ਉਹਦੀ। ਕੋਈ ਗੱਲ ਨਹੀਂ, ਵੇਖਣੀ ਆ ਮੈਂ ਵੀ।
ਲਵਲੀ ਕਿੱਥੇ ਚੱਲਿਆ, ਤਿਆਰ ਹੋਇਆ ਮੈਂ?
ਉਹ ਡੈਡੀ ਜਾਣਾ ਕਿੱਥੇ ਆ, ਮੁੰਡੇ ਨੂੰ ਕੰਮ ਹੀ ਸ਼ਹਿਰ ਤੇ ਉਹਦੇ ਨਾਲ ਚੱਲਿਆ ਵਾਂ ਤੇ ਮੈਂ ਆ ਜਾਣਾ ਉਦਾਂ ਛੇਤੀ।
ਅੱਛਾ। ਉਹ ਮੈਨੂੰ ਇਹ ਵੀ ਪ੍ਰਾਹੁਣੇ ਆਉਣਾ ਵਾ।
ਉਹ ਆਹੋ, ਮੈਨੂੰ ਦਲਜੀਤ ਨੇ ਦੱਸਿਆ ਸੀ, ਪਰ ਇਹ ਆ ਵੀ ਉਹਨਾਂ ਨੂੰ ਜ਼ਰੂਰੀ ਕੰਮ ਆ, ਉਹ ਆਪ ਹੀ ਵਿਚਾਰਾ ਚੱਲ ਜਾਂਦਾ ਜਿੱਥੇ ਨਹੀਂ ਉੱਥੇ।
ਅੱਛਾ। ਕਿਸੇ ਨੂੰ ਪੁੱਤ ਥੋੜਾ ਬਹੁਤਾ ਟਾਈਮ ਤੇ ਦਿਆ ਕਰ, ਤੂੰ ਉਸ ਵੇਲੇ ਪੱਗ ਬੰਨ੍ਹ ਕੇ ਤੁਰ ਪੈਣਾ ਜੇ ਕਿਸੇ ਦਾ ਫੋਨ ਆ ਜੇ ਤੇ।
ਉਹ ਡੈਡੀ ਮੈਂ ਛੇਤੀ ਆ ਜਾਣਾ ਵਾ, ਮੈਨੂੰ ਪਤਾ ਪ੍ਰਾਹੁਣੇ ਆਉਣੇ ਆ। ਉੱਥੇ ਵੱਧ ਤੋਂ ਵੱਧ ਦੋ ਘੰਟੇ ਲੱਗਣੇ, ਅਜੇ ਕਿਹੜੇ ਆ ਗਏ ਆ ਉਹ।
ਉਹ ਆ ਹੀ ਜਾਣਾ ਜਿਹੜੇ ਵਿਚਾਰੇ ਘਰੋਂ ਤੁਰੇ ਆ।
ਉਹ ਕੋਈ ਗੱਲ ਨਹੀਂ ਡੈਡੀ, ਮੈਂ ਆ ਜਾਊਂਗਾ ਟਾਈਮ ਨਾਲ, ਤੁਸੀਂ ਕਿਉਂ ਟੈਨਸ਼ਨ ਲੈਣ ਡੇ ਡੈਡੀ ਜੀ? ਉੱਦਾਂ ਨਹੀਂ ਗੱਲ, ਉਹ ਆਪ ਵੀ ਵਿਚਾਰਾ ਭਾਵੇਂ ਦਿਨੇ ਕਰੋ ਫੋਨ ਤੇ ਭਾਵੇਂ ਰਾਤ ਕਰੋ, ਝੱਟ ਆ ਜਾਂਦਾ ਵਾ।
ਉਹ ਗੱਲ ਪੁੱਤ ਆਉਂਦੀ ਮੈਂ ਵੀ ਮੰਨਦਾ ਵੀ ਆਉਂਦਾ ਵਾ, ਪਰ ਥੋੜਾ ਬਹੁਤਾ ਟਾਈਮ ਤੇ ਦਿਆ ਕਰ ਉਹਨਾਂ ਨੂੰ।
ਉਹ ਡੈਡੀ ਅਜੇ ਦਸ ਵਜੇ ਆ, ਬਾਰਾਂ ਵੱਜਣੇ ਪ੍ਰਾਹੁਣਿਆਂ ਨੂੰ, ਮੈਨੂੰ ਪਤਾ ਵਾ। ਕੋਈ ਗੱਲ ਨਹੀਂ, ਮੈਂ ਆ ਜਾਊਂਗਾ ਉਹਨਾਂ ਦੇ ਹੁੰਦਿਆਂ ਹੁੰਦਿਆਂ, ਕਿਉਂ ਟੈਨਸ਼ਨ ਲੈਣ ਡੇ ਜੇ?
ਪਰ ਤੇ ਛੇਤੀ ਆ ਜੀ ਮੇਰਾ ਪੁੱਤ ਫਿਰ।
ਕੋਈ ਗੱਲ ਨਹੀਂ, ਮੈਂ ਆ ਜਾਊਂਗਾ ਤੇ ਮੈਂ ਲੱਗਾ ਉਹਨੂੰ ਫੋਨ ਕਰਨ ਵੀ ਚੱਲ ਆ ਚੱਲੀਏ ਹੁਣ।
ਉਹ ਮੈਂ ਤਾਂ ਹੀ ਕਹਿਣ ਡਿਆ ਵਾ ਨਾ, ਤੇ ਛੇਤੀ ਹੋ ਕੇ ਆਈ ਮੇਰਾ ਪੁੱਤ।
ਨਹੀਂ, ਮੈਂ ਦਲਜੀਤ ਨੂੰ ਵੀ ਕਹਿ ਤਾ ਵਾ, ਕੋਈ ਗੱਲ ਨਹੀਂ, ਗੁੱਸੇ ਵਾਲੀ ਨਹੀਂ ਕੋਈ ਵੀ ਗੱਲ, ਮੈਂ ਆ ਜਾਣਾ ਵਾ ਟਾਈਮ ਨਾਲ ਹੀ।
ਗੱਲ ਇਹ ਹੁੰਦੀ ਆ ਪੁੱਤ, ਸਾਰਾ ਟੱਬਰ ਲਾਗੇ ਹੋਈਏ ਨਾ ਤੇ ਅਗਲੇ ਨੂੰ ਵੀ ਹੁੰਦਾ ਵੀ ਮੇਰੇ ਸਾਡੀ ਇੱਜ਼ਤ ਕੀਤੀ ਹੈ ਤੇ ਜਦੋਂ ਫਿਰ ਠੀਕ ਹੈ ਕਿ ਨਹੀਂ?
ਉਹ ਆਹੋ, ਉਹ ਤੇ ਹੈ ਹੀ ਆ। ਕੋਈ ਗੱਲ ਨਹੀਂ, ਮੈਂ ਆ ਗਿਆ ਫਿਰ ਹੋ ਕੇ ਹੈਂ।
ਚੱਲ ਮਾਰਿਆ ਚੱਕਰ।
ਆਹ।
ਇਹਦਾ ਵੀ ਵੜਦਾ ਫਾਹ ਕਰਦਾ ਵਿਆਹ ਇਹਦਾ ਵੀ। ਜਿਹੜੀ ਇਹਨੇ ਪੁੱਠ ਚੁੱਕਿਆ ਨਾ, ਕਦੀ ਕਿਸੇ ਮੁੰਡੇ ਦੇ ਮਗਰ ਲੱਗ ਕੇ ਚੱਲ ਜਾਂਦਾ, ਕਦੀ ਕਿਤੇ ਚੱਲ ਜਾਂਦਾ। ਇਹਦਾ ਵੀ ਸੋਚਣਾ ਕੋਈ ਨਾ ਕੋਈ।